ਜਗ੍ਹਾ ਇੱਥੋਂ ਲੈ ਕੇ ਹੈ ਉਹ ਸਾਰਾ ਇੱਥੋਂ ਦਾ ਖਤਮ ਹੈ।
ਹੂੰ ਫੇਰ ਆਹ ਫੋਕਾ ਜਿਹਾ ਹੋ ਗਿਆ, ਦੇਖ ਇਹ ਕਿਹੜਾ ਦਾਗ ਜਿਹਾ ਪੈ ਗਿਆ।
ਹਾਂ, ਉਹੀ ਤਾਂ ਗੱਲ ਹੈ।
ਹੂੰ ਜੇ ਕਿਸੇ ਨੇ ਬਾਜਨ ਲੈਣਾ ਤੈਂ ਬਾਜਨ ਲੈਣਾ ਜੀਰੀ ਦਾ, ਜ਼ਿਆਦਾ ਨਾ ਚਾੜੀ ਬਸ।
ਹੂੰ ਹੂੰ ਹੂੰ
ਜੇ ਬਾਜਨ ਲੈਣਾ ਕਿਉਂ ਬੈਠਣਾ ਤਾਂ ਪਏਗੀ ਉੱਥੇ ਇੱਕਣਾ ਤਾਂ ਦੇਣਾ।
ਹੂੰ ਹੂੰ
ਇਹ ਤੇ ਆਹ ਬੱਲੀ ਆ, ਇਹ 'ਚ ਕਿਹੜਾ ਬਾਜਣਾ?
ਹੂੰ। ਲਓ ਜੀ, ਵੀਹ ਸੌ ਪੱਚੀ ਵਾਲੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੁਣ ਇੱਥੋਂ ਹੁੰਦੀ ਆਪਣੀ। ਪਹਿਲਾ ਦਿਨ ਹੀ ਅੱਜ ਆਪਣਾ। ਤਿੰਨ ਕਿੱਲੇ ਨੇ, ਦਿਨ ਕੀ ਦੋ ਦਿਨਾਂ 'ਚ ਵੱਢੀ ਜਾਣੀ ਚਾਚੇ ਦੀ ਤੇ ਆਪਣੀ। ਮਸ਼ੀਨਾਂ ਦੇ ਚੌਦਾਂ ਚੌਦਾਂ ਫੁੱਟੇ ਕਦਰ ਕਟਰ ਨੇ, ਛੱਡਦੀਆਂ ਕਿਤੇ।
ਇੱਥੋਂ ਲੈ ਕੇ ਹੈ ਉਹ ਸਾਰਾ ਇੱਥੋਂ ਦਾ ਖਤਮ ਹੈ।
ਹੂੰ ਫੇਰ ਆਹ ਫੋਕਾ ਜਿਹਾ ਹੋ ਗਿਆ, ਦੇਖ ਇਹ ਕਿਹੜਾ ਦਾਗ ਜਿਹਾ ਪੈ ਗਿਆ।
ਹਾਂ, ਉਹੀ ਤਾਂ ਗੱਲ ਹੈ।
ਹੂੰ ਜੇ ਕਿਸੇ ਨੇ ਬਾਜਨ ਲੈਣਾ ਤੈਂ ਬਾਜਨ ਲੈਣਾ ਜੀਰੀ ਦਾ, ਜ਼ਿਆਦਾ ਨਾ ਚਾੜੀ ਬਸ।
ਹੂੰ ਹੂੰ ਹੂੰ
ਜੇ ਬਾਜਨ ਲੈਣਾ ਕਿਉਂ ਬੈਠਣਾ ਤਾਂ ਪਏਗੀ ਉੱਥੇ ਇੱਕਣਾ ਤਾਂ ਦੇਣਾ।
ਹੂੰ ਹੂੰ।
ਇਹ ਤੇ ਆਹ ਬੱਲੀ ਆ, ਇਹ 'ਚ ਕਿਹੜਾ ਬਾਜਣਾ?
ਹੂੰ।
ਹੂੰ ਜੇ ਆਉਂਦੇ ਨੂੰ ਕੋਈ ਬੋਧਾ ਨਹੀਂ, ਮਰੇ ਹੋਈ ਵੈਲੂ ਕਰੀ ਜਾਵੇ ਵੀ ਉਹਨਾਂ ਕਿਹੜੇ ਦੇਖਣਾ।
ਮੈਂ ਉਹ ਇਹ ਤੇ ਗੱਲ ਹੈ। ਹੂੰ।
ਲੈ ਪਚਵੰ ਘਾਸੋਂ ਮੇਰੀ ਆਪਣੇ।
ਤਰੇਲ ਉੱਤਰ ਗਈ ਤੇ ਬਾਈ ਹੋਰੀ ਕਹਿੰਦੇ ਕੰਬਾਈਨ ਵਾਲੇ ਵੀ ਆਪਾਂ ਚਾਹ ਪੀ ਕੇ ਹੀ ਚਲਾਵਾਂਗੇ, ਨਾਲੇ ਦਸ ਪੰਦਰਾਂ ਮਿੰਟ ਹੋਰ ਲੰਘ ਜਾਣਗੇ। ਅਤੇ ਲਗਭਗ ਸਮਾਂ ਹੋ ਗਿਆ ਪੌਣੇ ਗਿਆਰਾਂ ਵਜੇ ਦਾ ਅਤੇ ਆਪਾਂ ਹੁਣ ਪੀਂਦੇ ਹਾਂ ਚਾਹ। ਚਾਹ ਆ ਗਈ, ਡੈਡੀ ਹੋਰੀ ਲੈ ਕੇ ਆ ਗਏ ਚਾਹ। ਅਤੇ ਆਹ ਵੱਢਣਾ ਜੀ ਆਪਾਂ ਝੋਨਾ, ਅਤੇ ਆ ਜਾਓ ਵਿਖਾਈਏ ਤੁਹਾਨੂੰ। ਉਹ ਆ ਗਏ ਸਾਹਮਣੇ ਚਾਹ ਲੈ ਕੇ ਜੀ, ਚਾਹ ਦੀ ਕੇਤਲੀ ਭਰ ਕੇ ਭਰਾ ਅਤੇ ਡੈਡੀ ਆ ਗਏ ਅਤੇ ਦੂਜੀ ਟਰਾਲੀ ਲੈ ਕੇ ਪਿੱਛੇ ਚਾਚੇ ਨੇ ਆਉਣਾ। ਉਹ ਜਦੋਂ ਕੰਬਾਈਨ ਚੱਲੂਗੀ ਉਦੋਂ ਆ ਜਾਣਗੇ ਸਮੇਂ ਅਨੁਸਾਰ, ਅਤੇ ਟਾਈਮ ਦੇ ਪਾਬੰਦ ਨੇ ਉਹ ਵੀ। ਅਤੇ ਉਹ ਚਾਹ ਦੀ ਕੇਤਲੀ ਅਤੇ ਹੁਣ ਪੀਂਦੇ ਆਪਾਂ ਚਾਹ, ਨਾਲੇ ਬਾਈਆਂ ਨੂੰ ਪਿਆਉਂਦੇ ਹਾਂ। ਵੈਸੇ ਮੈਂ ਸਵੇਰੇ ਚਾਹ ਪੀਂਦਾ ਨਹੀਂ ਹੁੰਦਾ ਅਤੇ ਪਰ ਖੇਤ 'ਚ ਪੀ ਲਈ ਦੀ ਹੈ, ਜੇ ਕੋਈ ਆ ਜਾਏ ਤਾਂ ਵੀ ਪੀ ਲਈ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਲਾਂ ਅਕਤੂਬਰ ਵੀਹ ਸੌ ਪੱਚੀ ਅਤੇ ਸਮਾਂ ਹੈਗਾ ਜੀ ਪੌਣੇ ਗਿਆਰਾਂ ਵਜੇ ਦਾ ਸਵੇਰ ਦਾ, ਅਤੇ ਆਪਾਂ ਲੱਗੇ ਹਾਂ ਅੱਜ ਝੋਨਾ ਵੱਢਣ। ਤਿੰਨ ਕੁ ਕਿੱਲੇ ਝੋਨਾ ਆਪਣਾ ਵੱਢਣਾ, ਪੰਜ ਛੇ ਚਾਚੇ ਨੇ ਵੱਢਣਾ। PR ਇੱਕ ਸੌ ਚੌਦਾਂ ਪੱਕਿਆ ਸੀ, ਇਹ ਪੂਸ਼ਾ ਚਵਾਲੀ ਹੈ, ਹਜੇ ਪੰਜ ਚਾਰ ਦਿਨ ਇਹਨੇ ਲੈ ਜਾਣੇ ਨੇ। ਆਹ ਲੱਗੇ ਵੱਢਣ ਆਪਾਂ ਤਿੰਨ ਕਿੱਲਿਆਂ ਦੀ ਪੱਟੀ, ਅਤੇ ਝਾੜ ਕਿੰਨਾ ਸ਼ਾਮੀ ਲੱਗ ਜੂਗਾ ਪਤਾ ਜਾਂ ਕੱਲ੍ਹ ਨੂੰ ਜਦੋਂ ਤੁੱਲ ਗਈ। ਅਤੇ ਬਾਈ ਹੋਰੀ ਲੱਗੇ ਨੇ ਸੈਲਫ ਮਾਰਨ, ਅਤੇ ਆਪਾਂ ਟਰਾਲੀ ਥੋੜ੍ਹੀ ਦੂਰ ਕਰ ਦਈਏ ਤਾਂ ਜੋ ਕਟਰ ਨਾਲ ਨਾ ਲੱਗੇ।
ਤੇ ਬਲੌਗ ਦੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਝਾੜ ਝੂੜ ਕਿੰਨੇ ਕੁ ਨੇ ਐਤਕੀ। ਤੇ ਲਗਭਗ ਤਿੰਨ ਕਿੱਲੇ ਥਾਂ ਹੈ, ਇੱਕੋ ਪੱਟੀ ਹੈ, ਥੋੜ੍ਹਾ ਜਿਹਾ ਥਾਂ ਵਿੱਚੋਂ ਘਟਦਾ ਕਨਾਲ ਡੇਢ ਕੁ ਵੀਹ ਪੱਚੀ ਮਰਲੇ, ਉਹ ਤੁਹਾਨੂੰ ਦੱਸ ਦਾਂਗੇ ਕਿੰਨੀਆਂ ਬੋਰੀਆਂ ਹੁੰਦੀਆਂ ਨੇ, ਕਿੰਨੇ ਸਮੇਂ 'ਚ ਤੁੱਲਦੀ ਹੈ, ਇਹ ਸਾਰਾ ਕੁਝ ਦੱਸਾਂਗੇ ਮੰਡੀ ਮੁੰਡੀ ਜਾ ਕੇ ਤੁਹਾਨੂੰ। ਲਓ ਜੀ, ਟਰਾਲੀ ਆਪਾਂ ਕਰਤੀ ਦੂਰ, ਇੱਥੇ ਕਰ ਦਿੰਦੇ ਹਾਂ ਤੇ ਫਿਰ ਫੜਦੇ ਹਾਂ ਹੁਣ ਆਪਾਂ ਬੰਨੇ, ਆਪ ਹੀ ਫੜਨੇ ਪੈਣੇ ਨਾਲ ਲੱਗ ਲੁੱਕ ਕੇ। ਤੇ ਲਓ ਮਸ਼ੀਨ ਤੁਹਾਨੂੰ ਵਿਖਾਉਂਦੇ ਆ, ਲੱਗੇ ਬਾਈ ਹੋਰੀ ਚਲਾਉਣ ਤੇ ਟਰਾਲੀ ਕਰਕੇ ਆਪਾਂ ਦੂਰ ਤਾਂ ਜੋ ਕਟਰ ਨਾਲ ਨਾ ਲੱਗ ਸਕੇ। ਲਓ ਜੀ, ਵੀਹ ਸੌ ਪੱਚੀ ਵਾਲੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੁਣ ਇੱਥੋਂ ਹੁੰਦੀ ਆਪਣੀ। ਪਹਿਲਾ ਦਿਨ ਹੀ ਅੱਜ ਆਪਣਾ। ਤਿੰਨ ਕਿੱਲੇ ਨੇ, ਦਿਨ ਕੀ ਦੋ ਦਿਨਾਂ 'ਚ ਵੱਢੀ ਜਾਣੀ ਚਾਚੇ ਦੀ ਤੇ ਆਪਣੀ। ਮਸ਼ੀਨਾਂ ਦੇ ਚੌਦਾਂ ਚੌਦਾਂ ਫੁੱਟੇ ਕਦਰ ਕਟਰ ਨੇ, ਛੱਡਦੀਆਂ ਕਿਤੇ। ਤੇ ਉਧਰ ਆਪਣੇ ਚਾਚਾ ਜੀ ਵੀ ਆ ਕੇ ਲੈ ਕੇ ਟਰਾਲੀ, ਏਸ ਚਾਰ ਸੌ ਪੰਜਾਹ ਝੋਟਾ ਟਰੈਕਟਰ ਲੈ ਕੇ ਰੋਟਰੀ ਪੰਪ ਵਾਲਾ। ਤੇ ਕੰਡ ਵੇਖੋ ਕਿਵੇਂ ਉੱਡਦੀ ਹੈ, ਹਲਦੀ ਹੁਲਦੀ ਹੁਣੇ ਪਤਾ ਲੱਗ ਜੂਗਾ ਮਸ਼ੀਨ 'ਚੋਂ, ਚੱਲਦੀ ਮਸ਼ੀਨ ਤੇ ਪਤਾ ਲੱਗ ਜੂਗਾ ਹੁਣ ਵੀ ਕੀ ਗੱਲਬਾਤ ਹੈ ਹਨਾ। ਬਾਕੀ ਕਰਾਉਂਦੇ ਆ ਤੁਹਾਨੂੰ ਚੈੱਕ। ਬਾਈ ਹੋਰਾਂ ਕੋਲ ਤਿੰਨ ਕੰਪੈਨਾਂ ਨੇ, ਦੋ ਹਜ਼ਾਰ ਅਠਾਰਾਂ ਤੋਂ ਬਾਈ ਹੋਰੀ ਵੱਢਦੇ ਜਦੋਂ ਦੀਆਂ ਆਪਾਂ ਮਸ਼ੀਨਾਂ ਵੇਚੀਆਂ ਨੇ। ਪਹਿਲਾਂ ਆਪਣੇ ਕੋਲ ਵੀ ਹੁੰਦੀਆਂ ਸੀ ਦੋ ਤਿੰਨ, ਤੇ ਬਾਈਆਂ ਕੋਲ ਤਿੰਨ ਨੇ, ਐਮਪੀ ਵੀ ਜਾਂਦੇ ਨੇ। ਵਿਸ਼ਾਲ, ਕਰਤਾਰ, ਇੱਕ ਮੈਨੂੰ ਲੱਗਦਾ ਫਿਰ ਕਰਤਾਰ ਹੈ, ਦੋ ਤਿੰਨ ਨੇ, ਤਿੰਨ। ਮਿਹਨਤ ਬਹੁਤ ਕਰਦੇ ਬਾਈ ਹੋਰੀ, ਆਪਣੇ ਨਾਲ ਦੇ ਪਿੰਡ ਦੇ ਨੇ, ਹਮਚੜੀ ਦੇ। ਜਿਹੜੇ ਹਿਸਾਬ ਨਾਲ ਮਸ਼ੀਨ ਚੱਲਦੀ ਹੈ ਮੈਨੂੰ ਲੱਗਦਾ ਝੋਨੇ ਜਾਨ ਹੈ ਨਹੀਂ, ਬਾਕੀ ਵੱਢਿਆ ਪਤਾ ਲੱਗੂ ਕੀ ਗੱਲਬਾਤ ਹੈ।
ਇੱਕੋ ਘੇਰਾ ਜੀ ਤਿੰਨ ਕਿੱਲਿਆਂ ਦਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਹੁਣੇ ਪਤਾ ਲੱਗ ਜੂਗਾ, ਟਰਾਲੀਆਂ ਨਹੀਂ ਦੱਸ ਦੇਣਾ। ਲਓ ਜੀ, ਅੱਧ 'ਚ ਵੱਟ ਸੀਗੀ, ਵੈਸੇ ਅੱਗੇ ਤਾਂ ਤਿੰਨ ਕਿੱਲਿਆਂ ਦਾ ਘੇਰਾ ਮਾਰ ਕੇ ਵੱਢਦੇ ਹੁੰਦੇ ਨੇ, ਹੁਣ ਉਹਨੇ ਆਪ ਹੀ ਕਰ ਲਿਆ, ਡੇਢ ਕਿੱਲੇ ਦਾ ਘੇਰਾ ਕਰ ਲਿਆ ਉਰਾਂ। ਮਸ਼ੀਨ ਆ ਗਈ ਲਗਭਗ ਦੋ ਤੇ ਢਾਈ ਤਿੰਨ ਕਿੱਲੇ ਆ ਗਈ ਮਸ਼ੀਨ ਹਨਾ। ਜੇ ਤਾਂ ਚਾਰ ਕਿੱਲਿਆਂ ਤੇ ਹਾਰਨ ਮਾਰਤਾ ਤਾਂ ਗੁਜ਼ਾਰੇ ਜੋਗਾ ਝਾੜ ਹੋ ਜਾਊਗਾ, ਗੁਜ਼ਾਰੇ ਜੋਗਾ, ਜ਼ਿਆਦਾ ਨਹੀਂ। ਜੇ ਭਾਈ ਨਾ ਮਾਰਿਆ ਤੇ ਫਿਰ ਝਾੜ ਮਿੱਤਰੋ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਘੱਟ ਨੇ, ਦੱਸਣ ਦੀ ਲੋੜ ਨਹੀਂ। ਤੇ ਬਾਕੀ ਹੁਣ ਵੇਖਦੇ ਆ ਕੀ ਬਣਦਾ
ਸੱਤਰ ਸੱਤਰ ਮਣ ਤਾਂ ਵਧੀਆ ਰਹਿ ਗਿਆ ਫਿਰ ਕੈਰੀ ਹਨਾ।
ਹੈਂ। ਹੁਣ ਬਾਕੀ ਤੁਹਾਨੂੰ ਦੱਸੂਗਾ ਸਹੀ ਕਿੰਨਾ ਨਿਕਲਿਆ।
ਕਿੱਥੇ ਆ?
ਉਹ ਬੈਠਾ ਮੋਟਰ ਤੇ,
ਇਹ ਰਾਜੇ ਨੂੰ ਕਿਹਾ ਪਿੱਛੇ ਗੌਰ ਕਰ ਰੱਖੇ।
ਪਿੱਛੇ ਨਹੀਂ ਆਉਂਦੇ ਐਤਕੀ।
ਉਹ ਫਿਰ ਵੀ ਭਰਾਵਾ।
ਲਓ ਵੀ ਐਤਕੀ ਦਾ ਝੋਨੇ ਦੇ ਝਾੜਾਂ ਦੀ ਟੈਨਸ਼ਨ ਹੈ ਸਾਰਿਆਂ ਨੂੰ, ਪਰ ਚਲੋ ਬਾਬਾ ਨਾਨਕ ਸੁੱਖ ਰੱਖੇ। ਜਿਹੜੇ ਵਿਚਾਰੇ ਉਹ ਦਰਿਆਵਾਂ ਦੇ ਵਿੱਚ ਰੁੜ ਗਏ, ਜ਼ਮੀਨਾਂ ਰੁੜ ਗਈਆਂ, ਜਾਨੀ ਮਾਲੀ ਨੁਕਸਾਨ ਹੋ ਗਿਆ, ਫਸਲਾਂ ਬਰਬਾਦ ਹੋ ਗਈਆਂ, ਉਹ ਵੀ ਬੰਦੇ ਨੇ ਭਾਈ, ਆਪਾਂ ਇੰਨਾ ਵੀ ਨਹੀਂ ਜਰ ਸਕਦੇ। ਇਹ ਵੱਢ ਦਾਂਗੇ ਹਫ਼ਤੇ ਤੱਕ ਇਹ ਵੀ ਦੀਵਾਲੀ ਦੇ ਨੇੜੇ ਤੇੜੇ ਜੇ, ਜਿਹੜਾ ਪੂਛਾ ਚਵਾਲੀ ਆ। ਲਓ ਜੀ, ਮਸ਼ੀਨ ਪਹੁੰਚ ਗਈ ਤਿੰਨ, ਸਾਢੇ ਤਿੰਨ, ਸਾਢੇ ਚਾਰ ਤੇ ਪੰਜ ਕਿੱਲਿਆਂ ਦੀ ਲੰਬਾਈ ਪਹੁੰਚ ਗਈ ਮਸ਼ੀਨ, ਪਰ ਟੈਂਕ ਹਲੇ ਭਰਿਆ ਨਹੀਂ। ਉਹ ਮਾਰਦੇ ਹਾਰਨ, ਖੜਾ ਉੱਥੇ ਵੇਖੀ ਜਾਂਦਾ ਉਹ ਬਾਈ ਜਿਹੜਾ ਮਸ਼ੀਨ ਵਾਲਾ, ਉਹਨੂੰ ਕਿਹਾ ਵੀ ਝਾੜ ਕਿਵੇਂ ਨਿਕਲੂਗਾ, ਕਹਿੰਦਾ ਲੜੀਆਂ ਖਾਲੀ ਨਾ। ਮੈਂ ਲੜੀਆਂ ਖਾਲੀ? ਕਹਿੰਦਾ ਵੀ ਜਿਹੜੇ ਸਿੱਟੇ ਨੇ ਦਾਣੇ ਵਾਲੇ, ਮੂੰਜਰਾਂ ਲੱਗੀਆਂ ਹੋਈਆਂ ਨੇ, ਇਹਨਾਂ ਵਿੱਚ ਦਾਣੇ ਚਾਰ ਚਾਰ ਪੰਜ ਪੰਜ ਘੱਟ ਨੇ, ਇਹਨਾਂ ਨੂੰ ਲੜੀਆਂ ਦੱਸਦਾ ਉਹ। ਮੈਂ ਕਿਹਾ ਇਹ ਵੀ ਕੰਮ ਵਧੀਆ। ਕਹਿੰਦਾ ਲੜੀਆਂ ਖਾਲੀ ਨੇ। ਮੈਂ ਤੂੰ ਨਾ ਚੰਗਾ ਬੋਲਿਆ ਕਰ ਪੱਟੂਆ, ਤੂੰ ਪਹਿਲਾਂ ਹੀ ਘਟਾ ਦਿਆ ਕਰ ਝਾੜ। ਲਓ ਜੀ, ਮਸ਼ੀਨ ਮੈਨੂੰ ਲੱਗਦਾ ਪਹੁੰਚ ਗਈ, ਥੱਲੇ ਉਤਰ ਕੇ ਵਿਖਾਉਂਦੇ ਆ ਤੁਹਾਨੂੰ। ਉਹ ਭਰ ਗਿਆ, ਆ ਗਿਆ। ਕਿੰਨੀ ਲੰਮੀ ਚਲੀ ਗਈ ਵੇਖੋ, ਤਿੰਨ ਕਿੱਲੇ ਦੀ ਲੰਬਾਈ ਆ ਚਲੀ ਗਈ, ਦੋ ਦੀ ਉਧਰੋਂ ਆ ਗਈ ਤੇ ਅੱਧੇ ਦੀ ਇੱਕ, ਤਿੰਨ ਤੋਂ ਪੰਜ, ਸਾਢੇ ਪੰਜ ਕਿੱਲੇ ਲੰਮੀ ਜਾ ਕੇ ਹਜੇ ਟੈਂਕ ਉਛਲਿਆ ਨਹੀਂਗਾ, ਬਸ ਹਾਰਨ ਹੀ ਮਾਰਿਆ, ਪੌਣਾ ਕੁ ਟੈਂਕ ਹੋਇਆ ਹੋਣਾ। ਜੇ ਭਰਿਆ ਵੀ ਹੋਇਆ ਸਾਢੇ ਪੰਜ ਕਿੱਲੇ ਲੰਬਾ ਜਾ ਕੇ, ਮੈਨੂੰ ਨਹੀਂ ਲੱਗਦਾ ਝਾੜ ਬਾਹਲਾ ਵਧੀਆ ਰਹੂਗਾ, ਠੀਕ ਠਾਕ ਰਹੂਗਾ। ਵਾਕਈ ਉਹ ਬਾਈ ਕਹਿੰਦਾ ਸੀ ਨਾ ਮਸ਼ੀਨ ਵਾਲਾ ਵੀ ਲੜੀਆਂ ਖਾਲੀ ਨੇ, ਤੇ ਉਹ ਅਸਰ ਹੋ ਗਿਆ ਲੜੀਆਂ ਦਾ। ਚਾਰ ਸਾਢੇ ਚਾਰ ਕਿੱਲਿਆਂ ਦੇ ਪਹਿਲਾਂ ਟੈਂਕ ਭਰਨਾ ਚਾਹੀਦਾ ਸੀ।
ਹਜੇ ਵੀ ਨਹੀਂ ਮੈਨੂੰ ਲੱਗਦਾ ਭਰਿਆ, ਜਿਹੜਾ ਮੋੜ ਤੇ ਆ ਗਿਆ ਨਾ। ਲਓ ਜੀ, ਝਾੜ ਝੂੜ ਤੇ ਠੀਕ ਠਾਕ ਨੇ। ਪੌਣਾ ਕੁ ਟੈਂਕ ਹੋਇਆ ਹਜੇ, ਸਾਢੇ ਪੰਜ ਕਿੱਲੇ ਲੰਬੀ ਮਸ਼ੀਨ ਆ ਗਈ। ਹਜੇ ਵੀ ਟੈਂਕ ਹੋਣਾ ਬਈ, ਟੀਸੀ ਵਾਲਾ ਟੈਂਕ ਨਹੀਂ ਭਰਿਆ ਹਜੇ ਵੀ। ਜੇ ਆਪਾਂ ਕਹਿ ਦਈਏ ਸਾਢੇ ਪੰਜ ਕਿੱਲਿਆਂ ਤੋਂ ਜਾ ਕੇ ਮਸ਼ੀਨ ਮੋੜੀ ਹੈ ਆ, ਕੱਟ ਕੁੱਟ ਮਾਰ ਕੇ ਅੱਧਾ ਹੋਰ ਲਾ ਲਓ, ਛੇ ਕਿੱਲਿਆਂ ਜਾ ਕੇ ਟੈਂਕ। ਪਰ ਜੇ ਕਹਿ ਦਈਏ ਟੀਸੀ ਨਿਕਲੀ ਆ, ਨਹੀਂ ਨਿਕਲੀ, ਵਰਮਾ ਦਿਸਦਾ ਪਿਆ ਆਪਾਂ ਨੂੰ ਇੱਕ ਪਾਸਿਓਂ ਸ਼ੀਸ਼ੇ ਵਿੱਚ ਦੀ। ਲਓ ਜੀ, ਇਸ ਸੀਜ਼ਨ ਦਾ ਪਹਿਲਾ ਟੈਂਕ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਟੈਂਕ ਤਾਂ ਭਰ ਗਿਆ ਸੀ। ਪੰਜ ਕੁ ਮਿੰਟ ਚੱਲ ਜੇ ਨਾ ਲਗਾਤਾਰ ਧੂਤਰੂ ਜਿਹਾ, ਫੇਰ ਨਜ਼ਾਰਾ ਹੈ।
ਮੈਂ ਤਾਂ ਇਹ ਨੁਕਸ ਫੜਿਆ ਹੋਇਆ ਸੀਗਾ।
ਆਹ ਲੜੀ ਖਾਲੀ ਆ ਗਈ।
ਤੇ ਲੜੀਆਂ ਖਾਲੀਆਂ ਪਿੱਛੋਂ।
ਬਾਈ ਕਹਿੰਦਾ ਲੜੀਆਂ ਖਾਲੀ ਨੇ।
ਹੈਂ?
ਆਹ ਚੀਜ਼ਾਂ ਜਿਵੇਂ ਆ ਜੜ ਚੋਂ ਇੱਥੋਂ ਤਿੰਨ ਚਾਰ ਪੰਜ ਦਾਣੇ ਜਿਵੇਂ, ਤੇ ਆਹ ਲੜੀ ਚੋਂ ਵੇਖੋ, ਆਹ ਸੀ ਮੁੰਜਰ।
ਇਹਦੇ ਦੇਖੀ।
ਹਾਂ, ਹੈਗੀ ਖਾਲੀ,
ਲੈ ਸਿਰੇ ਵਾਲੀ ਟੰਗ ਤੇ ਦੇ ਲੈ, ਦੇ ਲੈ ਕਿੰਨੇ ਦਾਣੇ ਨੇ।
ਸਹੀ ਗੱਲ। ਹੋਰ ਖਾਲੀ ਜਿਹੜੇ ਇੱਕ ਦੋ ਹੈਗੇ ਉਹ ਕਾਲੇ ਨੇ।
ਯਾ ਮੂਲ ਵੀ ਖਤਮ ਹੋ ਗਈ।
ਹਾਂ,
ਇਹ ਕੀ ਨਾ ਕਰਿਆ ਕੰਮ ਖਰਾਬ ਮੀਂਹ ਨੇ ਸਾਰਾ। ਲੈ
ਛੇ ਕਿੱਲਿਆਂ ਤੇ ਪਹਿਲਾਂ ਟੈਂਕ ਭਰਿਆ, ਹੁਣ ਦੂਜਾ ਟੈਂਕ ਜਿਹੜਾ ਤਿੰਨ ਕਿੱਲੇ ਮਸ਼ੀਨ ਚਲੀ ਗਈ ਲੰਬੀ ਹਨਾ, ਤੇ ਅੱਧਾ ਫੇਰ ਇਹਨੂੰ ਸਾਢੇ ਤਿੰਨ, ਹਾਂ ਨਹੀਂ ਢਾਈ ਚਲੀ ਗਈ।
ਤਿੰਨ ਨਾ ਢਾਈ ਤੇ ਗਈ ਆ, ਢਾਈ ਢਾਈ।
ਕਿਉਂ ਇੱਥੋਂ ਟੈਂਕ ਇੱਥੇ ਪਿਆ ਨਾ, ਇੰਨਾ ਥਾਂ ਵੀ ਘਟ ਗਿਆ ਕਿ ਇੱਥੇ ਪਿਆ ਟੈਂਕ, ਅੱਧਾ ਕਿੱਲਾ ਇਹ ਘਟ ਗਿਆ, ਢਾਈ ਕਿੱਲੇ ਚਲੀ ਗਈ ਮਸ਼ੀਨ ਹਨਾ।
ਹਾਂ, ਪਹਿਲਾਂ ਤਾਂ ਤੇਰਾ ਸਾਢੇ ਪੰਜ ਤੇ ਭਰੀ ਆ।
ਹਾਂ, ਤੇ
ਮੈਂ ਤਾਂ ਸਾਢੇ ਪੰਜ ਤੇ ਭਰਿਆ।
ਹੁਣ ਵੇਖਦੇ ਆ ਕਿੰਨੀ ਦੂਰ ਆ ਕੇ ਭਰੂਗਾ ਟੈਂਕ।
ਨਾਲ ਦੀ ਨਾਲ ਕਹਣਾ ਬਸ ਉਹਦੀ ਇਹਨੂੰ ਲੱਖ ਦਾ ਸਾਢੇ ਅੱਠ ਆਉਂਦਾ।
ਕਢਾ ਲੈ ਨਾਲ ਦੀ ਨਾਲ ਹਨਾ। ਹਾਂ
ਜੇ ਲੱਖ ਤੋਂ ਟਪਾ ਕੇ ਕਢਾਏਗਾ ਤਾਂ ਉਹੀ ਹਿਸਾਬ ਨਾਲ ਆ ਜਾਊਗਾ, ਵੱਧ ਆ ਜਾਊਗਾ। ਇਹਨੇ ਬਣਾ ਲਿਆ ਬਾਈ ਪੰਜਾਹ ਹਜ਼ਾਰ ਵਾਂਗੂ ਬਣਾ ਗਿਆ,
ਹਾਂ,
ਦੋ ਤਿੰਨ ਹਜ਼ਾਰ ਰੁਪਏ ਬਣਾ ਲੈਂਦਾ ਮਹੀਨੇ ਜਾ
ਮੈਨੂੰ ਲੱਗਦਾ ਜਿਵੇਂ ਇੱਕ ਟੈਂਕ ਪਿਆ ਆਪਣਾ ਆ, ਡੇਢ ਕਿੱਲੇ ਪਾ ਚ ਟਰਾਲੀ ਭਰਨੀ ਨਹੀਂ ਆਪਣੀ, ਡੇਢ ਚੋਂ ਟਰਾਲੀ ਨਹੀਂ ਭਰਨੀ ਆਪਣੀ ਹੈਂ।
ਹੈ। ਨਹੀਂ ਬਾਤ
ਹਜੇ ਤਾਂ ਇੱਕ ਟੈਂਕ ਪਿਆ ਟਰਾਲੀ 'ਚ ਤੇ ਦੂਜਾ ਟੈਂਕ ਚੱਲਦਾ ਪਿਆ।
ਹੁਣ ਤਾਂ ਤੇਰੇ ਪੰਜ ਸੌ
ਹਾਂ, ਪੰਜ ਟੈਂਕ ਆ ਜਾਂਦੇ ਨੇ ਇਹਦੇ 'ਚ, ਵਜਨ 'ਚ ਵੀ ਹੌਲੇ ਨੇ ਦਾਣੇ। ਹਜੇ ਇੱਕ ਟੈਂਕ ਪਾਇਆ, ਦੂਜਾ ਚੱਲਦਾ ਪਿਆ। ਮਸ਼ੀਨ ਵੇਖ ਕਿੰਨੀ ਚਲੀ ਗਈ, ਮਸ਼ੀਨ ਸੱਤ ਕਿੱਲਿਆਂ ਵਾਂਗੂ ਚਲੀ ਗਈ ਤੇ ਟੈਂਕ ਨਹੀਂ ਭਰਿਆ ਜੇ। ਮੈਂ ਤਾਂ ਕਹਿੰਦਾ ਨਾ ਟਰਾਲੀ ਭਰੀ, ਭਿੰਡੀਆਂ ਤੇ ਹੀ ਗੇੜਾ ਲਾ ਕੇ ਭਿੰਡੀਆਂ ਨਾਲ ਹੀ ਭਰ ਲਈਏ, ਭਿੰਡੀਆਂ ਖੜੀਆਂ ਪਰਲੇ ਬੰਨੇ। ਹੋਰ ਮੰਡੀ ਜਾਣ ਵਾਲੇ ਤਾਂ ਬਣਾਂਗੇ।
ਅੜ ਗਿਆ ਅੜ ਗਿਆ।
ਲੈ ਜੀ ਮਾਰਤਾ ਹਾਰਨ। ਲਓ ਜੀ, ਦੂਜਾ ਟੈਂਕ ਪਵਾਉਣ ਲੱਗੇ ਆ। ਡੇਢ ਕਿੱਲੇ ਨੂੰ ਮਸ਼ੀਨ ਮਿੰਟਾਂ 'ਚ ਖਾ ਜਾਂਦੀ ਹੈ ਨਾ,
ਹਾਂ
ਡੇਢ ਕਿੱਲੇ ਨੂੰ ਮਸ਼ੀਨ ਮਿੰਟਾਂ 'ਚ ਖਾ ਜਾਂਦੀ ਹੈ।
ਹਾਂ
ਮੈਂ ਤਾਂ ਭਿੰਡੀਆਂ ਤੇ ਕਿਹਾ ਸੀ ਗੇੜਾ ਲਾ ਦੀ, ਜੇ ਨਾ ਭਰਿਆ ਟੈਂਕ ਭਿੰਡੀਆਂ ਨਾਲ ਹੀ ਭਰ ਲਾਂਗੇ। ਭਿੰਡੀਆਂ ਵੀ ਭਿੰਡੇ ਨੇ ਪੂਰੇ ਹਨਾ।
ਸਹੀ ਗੱਲ।
ਇੱਥੇ ਰੋਕ ਲਈਏ।
ਫੜ ਕੇ ਚੱਲ ਚੱਲ ਚੱਲ।
ਲਓ ਜੀ, ਦੂਜਾ ਟੈਂਕ ਭਰ ਗਿਆ। ਇੰਨਾ ਕੁ ਥਾਂ ਰਹਿ ਗਿਆ ਇੱਧਰ ਤਾਂ ਮੈਨੂੰ ਲੱਗਦਾ ਗੇੜੇ ਹੀ ਤਿੰਨ ਰਹਿ ਗਏ ਸਾਰੇ। ਪਰ ਟੈਂਕ ਠੀਕ ਆ। ਉਦਣ ਕੈਰੀ ਸੰਧੂ ਦੇ ਗਏ ਸੀ ਨਾ, ਮਸ਼ੀਨ ਲੱਗੀ ਸੀ ਪ੍ਰਿੰਸ, ਉਹਨੇ ਸੱਤ ਟੈਂਕ ਪਾਤੇ ਮਸ਼ੀਨ 'ਚ। ਟਰਾਲੀ ਛੇਆਂ ਨਾਲ ਤਾਂ ਪਤਾ ਨਾ ਲੱਗਿਆ, ਸੱਤ ਪਾ ਕੇ ਭਰੀ, ਇਹ ਦੋਆਂ ਨਾਲ ਕਰਤੀ ਡੱਡਰੀ।
ਲੇਲੈਂਡ ਦਾ ਛੇ ਸਿਲੰਡਰ ਇੰਜਣ ਬੁੱਕਦਾ ਮਾਰਦਾ ਬੜਕਾ ਵਿਸ਼ਾਲ ਤੇ। ਵਿਸ਼ਾਲ ਤਾਂ ਬਈ ਵਿਸ਼ਾਲ ਹੀ ਹੈ, ਆਪਾਂ ਵੀ ਰੱਖੀ ਸੀ, ਨਵੀਂ ਲਈ ਸੀ ਦੋ ਹਜ਼ਾਰ ਛੇ ਚ। ਇੰਨਾ ਥਾਂ ਵੱਢਿਆ ਗਿਆ ਵੇਖੋ, ਇੱਕ ਗੇੜਾ ਇੱਧਰ ਚਲਾ ਗਿਆ, ਦੋ ਪਰਲੇ ਬੰਨੇ ਹੋ ਗਏ ਤੇ ਬਾਕੀ ਇੱਧਰੋਂ ਲੱਗ ਗਏ ਗੇੜੇ, ਤੇ ਦੋ ਟੈਂਕ ਭਰੇ ਨੇ। ਦਾਣੇ ਆਪਣੇ ਜਮਾਂ ਸੁੱਕੇ ਨੇ, ਵਜਨ ਬਾਹਲਾ ਜ਼ਿਆਦਾ ਹੈ ਨਹੀਂਗਾ ਦਾਣਿਆਂ 'ਚ, ਕਾਲਾ ਦਾਣਾ ਵੀ ਹੈਗਾ ਵਿੱਚ, ਫੋਕਾ ਵੀ ਹੈਗਾ ਥੋੜ੍ਹਾ ਥੋੜ੍ਹਾ। ਬਾਕੀ ਵੇਖਦੇ ਹਾਂ ਜੀ ਕੀ ਬਣਦਾ। ਤੀਜਾ ਟੈਂਕ ਪੈ ਗਿਆ ਜੀ ਹੁਣ। ਟੈਂਕ ਮੈਨੂੰ ਲੱਗਦਾ ਪੂਰਾ ਨਹੀਂ ਸੀ ਭਰਿਆ ਹਨਾ, ਪੂਰਾ ਨਹੀਂ ਸੀ ਭਰਿਆ ਟੈਂਕ। ਗੇੜੇ ਰਹਿ ਗਏ ਢਾਈ, ਥੋੜੀ ਤਾਂ ਇੱਕ ਟੈਂਕ ਹੋਰ ਭਰ ਜੂਗਾ ਹਨਾ, ਇੱਕ ਭਰ ਕੇ ਬੈਠਾ। ਹਾਂ, ਵੇਖਦੇ ਕੀ ਬਣਦਾ।
ਤਿੰਨ ਟੈਂਕ ਪੈ ਗਏ ਆਪਣੀ ਟਰਾਲੀ 'ਚ ਅਤੇ ਹੁਣ ਚੌਥਾ ਟੈਂਕ ਚੱਲੀ ਜਾਂਦਾ। ਤੀਜਾ ਟੈਂਕ ਮੈਨੂੰ ਲੱਗਦਾ ਫੁੱਲ ਨਹੀਂ ਸੀ ਭਰਿਆ, ਪੌਣਾ ਕੁ ਸੀ ਅਤੇ ਡੇਢ ਕਿੱਲੇ ਦੇ ਲਗਭਗ ਆਪਣਾ ਥਾਂ ਵੱਢਿਆ ਚੱਲਿਆ। ਝਾੜ ਬਹੁਤ ਘੱਟ ਹੈ। ਪਹਿਲਾਂ ਇਹ ਤਿੰਨ ਕਿੱਲੇ ਵੱਢ ਕੇ ਇਹੀ ਦੋ ਟਰਾਲੀਆਂ ਭਰ ਕੇ ਦੋ ਟੈਂਕ ਬਚ ਜਾਂਦੇ ਹੁੰਦੇ ਸੀਗੇ, ਅਤੇ ਇਸ ਵਾਰੀ ਮੈਨੂੰ ਲੱਗਦਾ ਇਹ ਟਰਾਲੀਆਂ ਊਣੀਆਂ ਰਹਿ ਜਾਣਗੀਆਂ, ਫੁੱਲ ਨਹੀਂ ਭਰਨੀਆਂ। ਅਤੇ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਤਿੰਨ ਕਿੱਲਿਆਂ ਦੇ ਵਿੱਚੋਂ ਲਗਭਗ ਪੰਜਾਹ ਸੱਠ ਮਣ ਦਾਣੇ ਘੱਟ ਗਏ।
ਸੱਤਰ ਪਝੱਤਰ ਮਣ ਵਾਂਗੂ ਹੀ ਘੱਟ ਗਏ ਤਕਰੀਬਨ, ਅਤੇ ਇੰਨਾ ਝਾੜ ਘੱਟ ਹੈ ਜੀ। ਅਤੇ ਬਾਕੀ ਤੁੱਲੇ ਤੋਂ ਬਾਅਦ ਜਿਹੜਾ ਵੀ ਝਾੜ ਆਇਆ, ਆਪਾਂ ਕੋਈ ਲੁਕੋ ਨਹੀਂ ਰੱਖਣਾ, ਤੁਹਾਨੂੰ ਸਾਰਿਆਂ ਨੂੰ ਸਹੀ ਦੱਸਾਂਗੇ। ਇਸੇ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਜੋ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ ਅਤੇ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਓ ਅਤੇ ਨਾ ਠੇਕਾ ਵਧਾਓ ਜ਼ਿਆਦਾ ਅਤੇ ਆਪਣਾ ਹਿਸਾਬ ਨਾਲ ਲਓ, ਕਿਉਂਕਿ ਇਸ ਵਾਰੀ ਘਾਟਾ ਬਹੁਤ ਪੈ ਰਿਹਾ। ਜਿਹੜੇ ਵੀਰ ਦੀ ਆ ਮਸ਼ੀਨ ਹੈ ਆਪਣੇ ਚੱਲਦੀ ਪਈ, ਅਤੇ ਇਹਨਾਂ ਨੇ ਕੱਲ੍ਹ ਨੌ ਕਿੱਲੇ ਵੱਢ ਕੇ ਤਲਾਏ ਨੇ ਅਤੇ ਚਾਰ ਕਿੱਲੇ ਪੂਛਾ ਚਵਾਲੀ ਸੀ ਅਤੇ ਪੰਜ ਕਿੱਲੇ ਹੈਗੇ ਸੀ ਵਿੱਚ ਆਪਣਾ ਨਵਾਂ ਜਿਹਾ ਬੀਜ ਹੈ ਕਿਹੜਾ, ਹਾਂ ਪੰਜਾਬ ਨੰਬਰ ਵਨ ਅਤੇ ਪੀ ਬੀ ਵਨ, ਇਹ ਮਤਲਬ ਪੰਜਾਬ ਨੰਬਰ ਵਨ ਕਹਿ ਦਿੰਦੇ ਜਿਹਨੂੰ। ਅਤੇ ਉਹ ਲਾ ਲਓ ਵੀ ਤੁਸੀਂ ਨੌ ਕਿੱਲਿਆਂ ਦੀ ਐਵਰੇਜ ਆਈ ਆ ਸਾਰੀ ਪੰਜਾਹ ਮਣ ਦੀ, ਅਤੇ ਤੁਸੀਂ ਆਪੇ ਹਿਸਾਬ ਲਾ ਲਓ ਬੌਣੇ ਬੂਟੇ ਵਾਲੀ ਸੀ ਉਹ, ਅਤੇ ਵੀ ਇੰਨਾ ਘਾਟਾ ਪੈ ਰਿਹਾ ਜ਼ਿਮੀਂਦਾਰਾਂ ਨੂੰ। ਅਤੇ ਬਾਕੀ ਕੰਬਾਈਨ ਚੱਲੀ ਜਾਂਦੀ ਹੈ, ਜੋ ਵੀ ਵੱਢਿਆ ਤੁਹਾਡੇ ਸਾਹਮਣੇ ਸਾਰਾ ਰਿਜ਼ਲਟ ਆ ਜਾਣਾ ਇੱਕ ਦੋ ਦਿਨਾਂ ਨੂੰ, ਜਦੋਂ ਤੁੱਲਿਆ ਤੁਹਾਨੂੰ ਦੱਸਾਂਗੇ, ਵੀਡੀਓ ਬਣਾ ਕੇ ਪਾਵਾਂਗੇ। ਅਤੇ ਅੱਜ ਵਾਲੀ ਇਹ ਤੁਹਾਨੂੰ ਪਾ ਦਾਂਗੇ ਅਲੱਗ ਤੋਂ, ਅਤੇ ਜਿਹੜੀ ਤੋਲ ਵਾਲੀ ਆ ਉਹ ਤੁਹਾਨੂੰ ਅਲੱਗ ਤੋਂ ਪਾ ਦਾਂਗੇ ਬਣਾ ਕੇ ਆਪਾਂ ਵੀ ਕਿੰਨੀਆਂ ਬੋਰੀਆਂ ਹੁੰਦੀਆਂ ਨੇ, ਹੈ ਨਾ। ਅਤੇ ਥਾਂ ਤਿੰਨ ਕਿੱਲਿਆਂ ਤੋਂ ਆਪਣਾ ਥੋੜ੍ਹਾ ਜਿਹਾ ਘੱਟ ਸੀ, ਪੱਚੀ ਮਰਲਿਆਂ ਦੇ ਵਿੱਚ ਨਾਲਾ ਨਿਕਲਦਾ ਇੱਕ ਗੁੱਠ ਦੇ ਵਿੱਚੋਂ, ਇੱਕ ਵੱਟ ਤਿੰਨ ਕਿੱਲਿਆਂ ਦੀ ਲੰਬਾਈ ਦੀ ਪੂਰੀ ਹੈ, ਇੱਕ ਬੰਨੇ ਗੁੱਠ ਨੂੰ ਚੀਰਦਾ ਨਾਲਾ ਥੋੜ੍ਹਾ ਜਿਹਾ, ਕੁਛ ਉਹ ਵਿੱਚ ਬੋਰ ਬਾਰ ਆ ਗਿਆ। ਬੋਰ ਬਾਰ ਦਾ ਤਾਂ ਆਪਾਂ ਕਦੀ ਸੋਚਿਆ ਨਹੀਂ, ਇੰਨੀ ਨਾ ਮਿਣਤੀ ਕਦੀ ਕੀਤੀ ਵੀ ਪੰਜ ਮਰਲੇ ਘਟਾ ਲਓ, ਚਾਰ ਘਟਾ ਲਓ, ਤਿੰਨ ਕਿੱਲੇ ਹੀ ਗਿਣੀ ਦੇ ਨੇ। ਤਿੰਨ ਕਿੱਲਿਆਂ ਦੇ ਨੇੜੇ ਆ ਥਾਂ, ਨਾਲਾ ਥੋੜ੍ਹਾ ਜਿਹਾ ਲੰਘਦਾ ਜਿਹੜਾ ਪੱਚੀ ਮਰਲਿਆਂ ਥਾਂ ਉਹੀ ਘੱਟ ਆ, ਬਾਕੀ ਸਮਝੋ ਵੀ ਪੂਰਾ ਹੀ ਆ। ਅਤੇ ਜਿੰਨਾ ਵੀ ਝਾੜ ਬਣਿਆ ਤੁਹਾਨੂੰ ਦੱਸਾਂਗੇ। ਚੌਥਾ ਟੈਂਕ ਆਪਣਾ ਹੁਣ ਚੱਲਦਾ ਪਿਆ ਅਤੇ ਕੰਬਾਈਨ ਇੱਧਰ ਆਉਂਦੀ ਹੈ ਤਾਂ ਤੁਹਾਨੂੰ ਵਿਖਾਉਂਦੇ ਹਾਂ। ਚਾਰ ਟੈਂਕ ਪਾ ਕੇ ਟਰਾਲੀ ਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਦਾਣੇ ਇਹਦੇ 'ਚ ਪੰਜ ਟੈਂਕ ਫੁੱਲ ਭਰਵੇਂ ਪੈ ਜਾਂਦੇ ਜੇ ਨਿੱਗਰ ਹੋਣ ਤਾਂ ਦਾਣੇ। ਜੇ ਕਈ ਵਾਰੀ ਕੰਬਾਈਨ ਦਾ ਟੈਂਕ ਛੋਟਾ ਹੁੰਦਾ ਤਾਂ ਛੇ ਸੱਤ ਵੀ ਪੈ ਜਾਂਦੇ ਨੇ। ਕੰਬਾਈਨ ਦੇ ਟੈਂਕ ਦੇ ਉੱਪਰ ਹੈ, ਕਰਤਾਰ ਕੰਬਾਈਨ ਦੇ ਪੰਜ ਪੈਂਦੇ ਨੇ ਅਤੇ ਸਾਢੇ ਪੰਜ ਵੀ ਪੈ ਜਾਂਦੇ ਨੇ। ਅਤੇ ਇਹਦਾ ਵੀ ਟੈਂਕ ਕਰਤਾਰ ਦਾ ਅਤੇ ਇਹਦਾ ਲਗਭਗ ਸੇਮ ਹੁੰਦਾ, ਇਹਦਾ ਵੀ ਟੈਂਕ ਵੱਡਾ ਹੀ ਆ ਅਤੇ ਮੈਨੂੰ ਲੱਗਦਾ ਪੰਜ ਕਹਿੰਦੇ ਪੈਣਗੇ। ਅਤੇ ਪਰ ਚੌਥਾ ਟੈਂਕ ਚੱਲਦਾ ਪਿਆ, ਪੈਲੀ 'ਚ ਝਾੜ ਘੱਟ ਹੈ ਇਸ ਵਾਰੀ। ਅਤੇ ਆ ਜਾਓ ਹੁਣ ਮੈਨੂੰ ਲੱਗਦਾ ਚੌਥਾ ਟੈਂਕ ਪਾਊਗਾ, ਪਤਾ ਨਹੀਂ ਪੂਰਾ ਭਰਿਆ ਕਿ ਪਾਉਣਾ, ਦੇਖਦੇ ਹਾਂ ਕਿੰਨਾ ਕੁ ਪਾਉਂਦਾ। ਮੈਨੂੰ ਲੱਗਦਾ ਫੁੱਲ ਭਰ ਕੇ ਪਾਊਗਾ। ਇੱਕ ਗੇੜਾ ਪਿੱਛੇ ਰਹਿ ਗਿਆ, ਬਚ ਗਿਆ, ਅਤੇ ਇੱਧਰੋਂ ਜਿਹੜਾ ਅੱਗੇ ਆ ਅੱਧਾ ਗੇੜਾ ਇਹ ਕੰਪਲੀਟ ਕਰ ਦੂਗਾ ਅਤੇ ਫਿਰ ਵਾਪਸੀ 'ਚ ਦਾਣੇ ਪਾਊਗਾ। ਅਤੇ ਦੇਖਦੇ ਹਾਂ ਆਪਾਂ, ਆ ਜਾਓ ਜੀ। ਜਿਵੇਂ ਮੈਂ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ ਵੀ ਉਹ ਅਗਲਾ ਗੇੜਾ ਹੁਣ ਪੂਰਾ ਕਰ ਆਊਗਾ, ਇਹਨੂੰ ਖਤਮ ਕਰ ਆਊਗਾ, ਜਦੋਂ ਵਾਪਸ ਆਊਗਾ ਨਾ ਫਿਰ ਦਾਣੇ ਪਾਊਗਾ। ਅਤੇ ਇੱਕ ਗੇੜਾ ਪਿੱਛੇ ਪੂਰਾ ਰਹਿ ਗਿਆ ਅਤੇ ਇੱਧਰ ਆ ਲਸਰ ਜਿਹੀ ਰਹਿ ਗਈ, ਆਹ ਦੇਖੋ ਇੱਥੋਂ ਖਤਮ ਹੋ ਗਈ ਹੁਣ, ਇਹਨੂੰ ਕੰਪਲੀਟ ਕਰਕੇ ਵਾਪਸ ਆਊਗਾ। ਅਤੇ ਉਹ ਸਾਹਮਣੇ ਨਾਲਾ ਲੰਘਦਾ ਜੀ, ਡਰੇਨ ਲੰਘਦੀ ਹੈ ਬਾਰਿਸ਼ ਵਾਲੀ, ਅਤੇ ਇਹ ਜਾ ਕੇ ਪੈਂਦੀ ਹੈ ਝੰਬੋ ਚੋਅ 'ਚ, ਝੰਬੋ ਚੋਅ ਜਾ ਕੇ ਪੈਂਦਾ ਘੱਗਰ 'ਚ।
ਲਓ ਜੀ, ਚਾਰ ਟੈਂਕ ਭਰ ਕੇ ਆ, ਇੰਨਾ ਕੁ ਬਚਿਆ ਅੱਗੇ ਗੇੜਾ, ਦੋ ਡੇਢ ਦੋ ਕਿੱਲਿਆਂ ਦੀ ਲੰਬਾਈ ਤੇ ਇੱਕ ਕੱਟ ਪੂਰਾ ਬਚ ਗਿਆ। ਜੇ ਅੱਸੀ ਕਹਿ ਦੇਗਾ ਫਿਰ ਕਿਹੜਾ ਜ਼ੋਰ ਲੱਗਦਾ ਹੈ?
ਕਹਿਣਾ ਹੀ ਅੱਜ ਦਾ।
ਕਹਿਣਾ ਹੀ ਆ, ਕਹਿ ਦੇ ਪਰਾਂ, ਨਿਕਲਣੀ ਤਾਂ ਹੈ ਨਹੀਂ। ਆ ਲਓ ਜੀ, ਇੱਧਰ ਇੰਨੀ ਕੁ ਫਾਂਟ ਬਚੀ ਸੀ, ਆਹ ਗੇੜਾ ਇਹ ਲਾ ਕੇ ਤੇ ਮਸ਼ੀਨ ਹੁਣ ਪਰਲੇ ਡੇਢ ਚ ਵੜ ਗਈ ਤੇ ਤਕਰੀਬਨ ਤਿੰਨ ਕਿੱਲੇ ਪੂਰੇ ਨੇ। ਤੇ ਆਹ ਨਾਲਾ ਇੱਕ ਗੁੱਠ ਨੂੰ ਚੀਰਦਾ ਇੱਧਰਲੇ ਬੰਨਿਓ, ਇਹ ਉਹ ਪਰਲੀ ਵੱਟ ਤਾਂ ਉੱਥੋਂ ਤੱਕ ਪੂਰੀ ਆਪਣੀ ਤਿੰਨ ਕਿੱਲਿਆਂ ਦੀ ਇੱਥੇ ਆ ਗਈ ਜਿੱਥੇ ਖੰਭਾ ਲੱਗਾ ਤੇ ਨਾਲਾ ਇੱਥੋਂ ਐਂਟਰੀ ਕਰਦਾ ਆਪਣੀ ਪੈਲੀ 'ਚ, ਆਹ ਗੁੱਠ ਨੂੰ ਚੀਰਦਾ। ਇਹ ਪੱਚੀ ਕੁ ਮਰਲੇ ਥਾਂ ਇਹ ਘਟਦਾ। ਕੁਝ ਆਪਣਾ ਜਿਵੇਂ ਉਹ ਜਿੱਥੇ ਧਰੇਕਾਂ ਧਰੂਕਾਂ ਲੱਗੀਆਂ, ਬੋਰ ਆ ਗਿਆ ਵਿੱਚ, ਰਾਹ ਰੂ ਛੱਡਿਆ ਹੋਇਆ, ਉਹ ਲਾ ਲਓ ਮਾੜਾ ਮੋਟਾ। ਲਓ ਜੀ, ਆਹ ਘੇਰਾ ਵੱਢਿਆ ਗਿਆ ਇੱਕ ਪਾਸੇ ਵਾਲਾ ਡੇਢ ਦਾ ਤੇ ਉਹਦੇ 'ਚ ਪਹਿਲਾ ਗੇੜਾ। ਆਪਾਂ ਟੈਂਕ ਪੂਰਾ ਭਰ ਕੇ ਤਾਂ ਨਹੀਂ, ਜਦੋਂ ਆ ਇੱਥੇ ਮੋੜ ਤੇ ਆ ਗਈ ਉਦੋਂ ਆਪਾਂ ਟੈਂਕ ਪਵਾ ਲਾਂਗੇ। ਟਰਾਲੀ ਫਿਰ ਖਾਲੀ ਵੀ ਜਾਂਦੀ, ਭੈੜੀ ਲੱਗਦੀ ਹੈ। ਕੀ ਹੋ ਗਿਆ? ਲਓ ਜੀ, ਡੇਢ ਚੋਂ ਟਰਾਲੀ ਭਰੀ ਨਹੀਂ ਸੀ, ਇਸ ਕਰਕੇ ਆਪਾਂ ਨਾ ਪੌਣਾ ਕੁ ਟੈਂਕ ਹੋਰ ਪਵਾਉਂਦੇ ਆ, ਪੌਣਾ ਕੁ ਟੈਂਕ ਹੋ ਜਾਊਗਾ। ਤਿੰਨ ਕਿੱਲਿਆਂ ਦੀ ਲਾਮ ਆ ਗਈ ਮਸ਼ੀਨ ਤੇ ਅੱਧੇ ਅੱਧੇ ਕਿੱਲੇ ਦੀ ਚੜਾਈ ਹੋ ਗਈ ਦੋਵੇਂ ਪਾਸੇ, ਚਾਰ ਕਿੱਲੇ ਬਣ ਗਏ। ਚਾਰ ਕਿੱਲੇ ਲੰਮਾ ਸਮਝੋ ਕੱਟ ਗਿਆ ਮਸ਼ੀਨ ਦਾ। ਤੇ ਹੁਣ ਆਪਾਂ ਇਹ ਦਾਣੇ ਪਾਉਂਦੇ ਆ।
ਆਹਾ ਹਾ
ਉਹ ਹੌਦੀ ਚੋਂ ਆਇਆ ਨਾ ਕੰਪਨੀ ਦਾ ਜਾਂ ਟੱਪੇ ਦਾ ਆਇਆ ਹੋਣਾ ਚੌਂਦੀ ਕੋ ਕੋਟਾ ਦਾ ਟੱਪੇ।
ਹਾਂ ਹਾਂ। ਲਓ ਜੀ, ਇਹ ਪੰਜਵਾਂ ਟੈਂਕ ਪੂਰਾ ਭਰਨ ਨਹੀਂ ਦਿੱਤਾ ਆਪਾਂ। ਉੱਥੋਂ ਕੰਪੈਨ ਐ ਗਈ ਅੱਧਾ ਕਿੱਲਾ, ਤਿੰਨ ਕਿੱਲੇ ਐ ਆ ਗਈ ਇੱਥੇ, ਇੱਥੋਂ ਅੱਧਾ ਐ ਆ ਗਈ, ਇੱਥੋਂ ਕੱਢ ਕੇ ਦਾਣੇ ਪਾਤੇ ਹੁਣ। ਲੈ ਮੈਂ ਆ ਗਿਆ ਗੇੜਾ ਲਾ ਕੇ ਸਪੀਡ 'ਚ। ਲਓ ਜੀ, ਚੱਲ ਪਿਆ ਮੈਂ ਮੰਡੀ ਵੱਲ ਨੂੰ ਗੇੜਾ ਲਾਉਣ ਵਾਸਤੇ, ਤੇ ਆਪਾਂ ਇੱਧਰ ਦੀ ਜਾਵਾਂਗੇ ਹਮਚੜੀ ਵਾਲੇ ਬੰਨੇ ਦੀ, ਨੇੜੇ ਪੈਂਦਾ ਆਪਾਂ ਨੂੰ ਇੱਧਰ, ਕਿਉਂਕਿ ਆਪਾਂ ਬਾਈਪਾਸ ਤੇ ਜਾਣਾ ਆੜਤੀਆਂ ਦੀ ਫੈਕਟਰੀ 'ਚ।
ਮੈਂ ਗੇੜਾ ਲਾ ਕੇ ਮੰਡੀ 'ਚੋਂ ਆ ਗਿਆ ਵਾਪਸ, ਅਤੇ ਦੂਜੀ ਟਰਾਲੀ ਦੇ ਵਿੱਚ ਟੈਂਕ ਇੱਕ ਹੋਰ ਪੈਂਦਾ ਸੀ, ਫੁੱਲ ਨਹੀਂ ਭਰੀ, ਅਤੇ ਝਾੜ ਦਾ ਅੰਦਾਜ਼ਾ ਤੁਸੀਂ ਆਪੇ ਲਾ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।